ਸਤਿ ਸ਼੍ਰੀ ਅਕਾਲ ਜੀ। ਅੱਜ ਲਗਾਤਾਰ ਤੀਜਾ ਦਿਨ ਹੋ ਗਿਆ ਸਿਟੀ ਪੈਲੇਸ ਆਉਂਦਿਆਂ ਨੂੰ ਤੇ ਉਹ ਬੋਟ ਰਾਈਡਿੰਗ ਜਿਹਾ ਹੈਗਾ ਇੱਕ ਜਗਮੰਦਰ ਵਾਲਾ। ਅੱਜ ਤੀਜੇ ਦਿਨ ਟਿਕਟ ਮਿਲੀ ਹੈਗੀ ਆ ਤੇ ਤੁਹਾਨੂੰ ਸਾਰਿਆਂ ਨੂੰ ਸੁਜੈਸਟ ਕਰਦੇ ਆ ਵੀ ਆਫ ਸੀਜ਼ਨ ਦੇ ਵਿੱਚ ਹੀ ਚੰਗਾ ਰਹਿੰਦਾ। ਜਦੋਂ ਪੀਕ ਸੀਜ਼ਨ ਪੀਕ ਤੇ ਉਦੋਂ ਨਾ ਹੀ ਆਓ, ਬਹੁਤ ਜ਼ਿਆਦਾ ਟ੍ਰੈਫਿਕ ਹੋ ਜਾਂਦੀ ਹੈਗੀ ਆ। ਤੇ ਇਹ ਪਿੱਛੇ ਤੁਹਾਨੂੰ ਸਿਟੀ ਪੈਲੇਸ ਦਿਖਦਾ ਹੈਗਾ ਸਾਰਾ। ਆਹ ਗੱਡੀਆਂ ਜਾਂਦੀਆਂ, ਰੇਲ ਗੱਡੀਆਂ ਇੱਦਾਂ ਲੰਘਦੀਆਂ ਰਹਿੰਦੀਆਂ ਨੇ। ਇਹ ਸਾਰਾ ਤੁਹਾਡੇ ਪਿੱਛੇ ਸਕਰੀਨ ਤੇ, ਮੇਰੇ ਪਿੱਛੇ ਤੁਹਾਡੀ ਸਕਰੀਨ ਤੇ ਸਿਟੀ ਪੈਲੇਸ ਦਿਖਦਾ ਹੈਗਾ। ਇਹ ਦੇਖੋ ਜੀ, ਇਹ ਆ ਗਈ ਲੇਕ। ਇਹਦੇ ਵਿੱਚ ਬੋਟਿੰਗ ਦੇ ਨਾਲ ਉਹ ਜਿਹੜਾ ਸਾਹਮਣੇ ਹੈ ਜਗਮੰਦਰ, ਉੱਥੇ ਤੱਕ ਜਾਣਾ ਹੈਗਾ। ਇਹ ਲਾਈਨ ਹੈਗੀ ਆ ਲੰਬੀ ਬੋਟਿੰਗ ਵਾਲਿਆਂ ਦੀ। ਦੇਖੋ ਕਿੰਨੀ ਲੰਬੀ ਲਾਈਨ ਆ ਜੀ। 2-2.5 ਘੰਟੇ ਦੀ ਵੇਟ ਤੋਂ ਬਾਅਦ ਵਾਰੀ ਆਈ ਆ ਬੇਟੇ। ਚਲ ਹੁਣ ਵਾਰੀ ਆਈ ਆ 2-2.5 ਘੰਟਿਆਂ ਦੀ ਵੇਟ ਕਰਨ ਤੋਂ ਬਾਅਦ ਦੇ ਵਿੱਚ। 2-2.5 ਘੰਟਿਆਂ ਦੀ ਵੇਟ ਤੋਂ ਬਾਅਦ ਬੈਠੇ ਆ, ਵਾਰੀ ਆਈ ਆ ਕੇ।
ਹਾਂਜੀ, ਵੈਸੇ ਮੇਰੀ ਤਾਂ ਸਲਾਹ ਇਹ ਆ ਵੀ ਇਹ ਚਲੋ ਮੁਲਾਜ਼ਮਾਂ ਦੀ ਤਾਂ ਮਜਬੂਰੀ ਆ ਵੀ ਉਹਨਾਂ ਸਲਾਹ ਵਿੱਚ ਛੁੱਟੀਆਂ 'ਚ ਹੀ ਆਉਣਾ ਪੈਂਦਾ ਹਨਾ। ਤੇ ਜੇ ਦੂਜੇ ਸੈਲਾਨੀ ਆਉਣ ਨਾ ਛੁੱਟੀ ਤਾਂ ਨਹੀਂ ਹੋਣ, ਨਹੀਂ ਤਾਂ ਰਸ਼ ਬਹੁਤ ਆ, ਬਹੁਤ ਇੱਥੇ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ।
ਇਹ ਦੇਖੋ ਬੋਟ ਦੇ ਵਿੱਚੋਂ ਦੀ ਸਿਟੀ ਪੈਲੇਸ। ਪਰਸੋਂ ਦੇਖਿਆ ਸੀ ਸਿਟੀ ਪੈਲੇਸ, ਉਧਰ ਵੀ ਦੇਖੋ ਕਿੰਨੀ ਲੰਬੀ ਲਾਈਨ ਲੱਗੀ।
ਇਹ ਬੋਟ ਵਾਲੇ ਘੁੰਮ ਘੁਮਾ ਕੇ ਜਾਂਦੇ ਆ, ਐ ਨਹੀਂ ਹੈਗਾ ਵੀ ਸਿੱਧੇ ਆਪਾਂ ਜਗਮੰਦਰ ਲੈ ਜਾਂਦੇ ਆ, ਨਹੀਂ, ਲੇਕ ਨੂੰ ਨਾ, ਜਿਹੜੀ ਇਹ ਲੇਕ ਪਿਚੋਲਾ ਬਹੁਤ ਸੁੰਦਰ ਲੇਕ ਆ, ਇਹਨੂੰ ਘੁਮਾ ਕੇ ਲਿਜਾਂਦੇ ਹੈਗੇ।
ਜੇ ਬੋਟਿੰਗ ਕਰ ਰਹੇ ਹਾਂ, ਬੋਟਿੰਗ ਦੇ ਵਿੱਚੋਂ ਬੋਟਿੰਗ ਕਰਦੇ ਹਾਂ ਅਸੀਂ, ਬੋਟਿੰਗ ਕਰਦਿਆਂ ਕਰਦਿਆਂ ਦੇ ਵਿੱਚੋਂ ਇਹ ਸਿਟੀ ਪੈਲੇਸ ਦੇ ਕੋਲ ਦੀ ਹੁਣ ਲੰਘੀ ਜਾਂਦੇ ਆ।
ਦੇਖੋ ਹੁਣ ਸਿਟੀ ਪੈਲੇਸ ਦੇ ਨਾਲ ਦੀ ਲੰਘ ਰਹੀ ਹੈ ਸਾਡੀ ਬੋਟ ਆ ਜਿਹੜੀ। ਦੇਖੋ ਵੀ ਬਹੁਤ ਸੋਹਣਾ ਨਜ਼ਾਰਾ ਆ, ਬਹੁਤ ਸੁੰਦਰ ਆ। ਇਹ ਲੇਕ ਪਿਚੋਲਾ ਗੀ। ਇੱਕ ਫਤਿਹ ਸਾਗਰ ਲੇਕ ਵੀ ਬਹੁਤ ਸੋਹਣੀ ਆ, ਇਸੇ ਕਰਕੇ ਇਹਨੂੰ ਜਿਹੜਾ ਉਦੈਪੁਰ ਨੂੰ ਸਿਟੀ ਆਫ ਲੇਕਸ ਕਿਹਾ ਜਾਂਦਾ ਹੈ। ਇੱਥੇ ਬਹੁਤ ਸੋਹਣੇ ਸੋਹਣੀਆਂ ਕਈ ਲੇਕਸ ਨੇ। ਦੇਖੋ ਨਜ਼ਾਰਾ, ਖੂਬਸੂਰਤ ਨਜ਼ਾਰਾ ਆ, ਉੱਪਰ ਅਸਮਾਨ ਨੀਲਾ ਨੀਲਾ।
ਦੇਖੋ, ਇਹਨਾਂ ਵਿਊ ਨੂੰ ਦੇਖਣ ਲਈ ਲੋਕ ਆਉਂਦੇ ਆ। ਇਸੇ ਕਰਕੇ ਅਸੀਂ 3 ਦਿਨਾਂ ਦੇ ਟਰਾਈ ਮਾਰਦੇ ਸੀ, ਸਾਨੂੰ ਟਿਕਟ ਨਹੀਂ ਸੀ ਮਿਲ ਰਹੀ, ਅੱਜ ਮਿਲੀ ਆ। ਦੇਖੋ, ਇਹ ਘਾਟ ਬਣੇ ਨੇ ਨਾਲ ਇਹਦੇ ਵਿੱਚ ਲੇਕ ਪਚੋਲਾ ਦੇ ਵਿੱਚ ਬਣੇ। ਦੇਖੋ, ਇੱਥੋਂ ਦੇਖੋ ਕਿੰਨਾ ਸੋਹਣਾ ਦਿਖਦਾ, ਕਮਾਲ।
ਇਹਨੂੰ ਪਿੱਪਲੀ ਘਾਟ ਬੋਲਦੇ ਆ। ਇਹ ਪਿੱਪਲ ਦਾ ਦਰਖਤ ਆ, ਇਹਨੂੰ ਘਾਟ ਨੂੰ ਇਹਨੂੰ ਪਿੱਪਲੀ ਘਾਟ ਬੋਲਦੇ ਆ, ਪਿੱਪਲੀ ਘਾਟ। ਜੋ ਉਹ ਟਰਾਈ ਕਲਰ ਉੱਪਰ।
ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਘਾਟ ਬਣੇ ਹੋਏ ਨੇ ਉਦੈਪੁਰ ਦੀਆਂ ਝੀਲਾਂ ਦੇ ਕਿਨਾਰੇ ਤੇ। ਖਾਸ ਕਰਕੇ ਜਿਹੜੀ ਲੇਕ ਪਚੋਲਾ ਇਹ ਬਹੁਤ ਵੱਡੀ ਹੈ ਨਾ, ਇੱਥੇ ਬਹੁਤ ਸਾਰੇ ਇਸ ਤਰ੍ਹਾਂ ਦੇ ਘਾਟ ਬਣੇ ਨੇ। ਇੱਕ ਹੋਰ ਗੱਲ ਸੁਣਦੇ ਹਾਂ ਵੀ ਆਹ ਜਿਹੜੀ ਜਗ੍ਹਾ ਦੇਖ ਰਹੇ ਨਾ ਸਾਹਮਣੇ ਤੁਹਾਨੂੰ ਝੀਲ ਦੇ ਵਿੱਚ ਵਿਚਾਲੇ, ਇਹ ਉਹ ਨਟਣੀ ਦੀ ਜਗ੍ਹਾ ਗੀ, ਉਹਦੀ ਯਾਦ ਦੇ ਵਿੱਚ ਬਣਾਈ ਆ। ਉਹ ਨਟ ਲੋਕ ਹੁੰਦੇ ਸੀ ਜਿਹੜੇ ਪਹਿਲਾਂ, ਤੁਹਾਨੂੰ ਪਤਾ ਵੀ ਜਿਵੇਂ ਰੱਸੀ 'ਤੇ ਚੱਲ ਕੇ ਦੂਰ ਤੱਕ ਪਹੁੰਚ ਜਾਂਦੇ ਸੀਗੇ, ਉਹ ਬੜੇ ਕਲਾਕਾਰ ਹੁੰਦੇ ਸੀਗੇ। ਉਹ ਇੱਕ ਨਟਣੀ ਨੇ ਕਿਹਾ ਮਹਾਰਾਜਾ ਨੂੰ ਵੀ ਮੈਂ ਰੱਸੀ 'ਤੇ ਚੱਲ ਕੇ ਇੱਥੋਂ ਆਪਣੇ ਦੂਰ ਤੋਂ, ਸ਼ਹਿਰ ਦੇ ਦੂਜੇ ਪਾਸੇ ਤੋਂ ਵੀ ਇੱਥੇ ਪੈਲਸ ਤੱਕ ਪਹੁੰਚ ਜੂ। ਅਤੇ ਰਾਜੇ ਨੇ ਉਹਦੇ ਨਾਲ ਵਾਅਦਾ ਕੀਤਾ ਵੀ ਜੇ ਤੂੰ ਭਾਈ ਰੱਸੀ ਚੱਲ ਕੇ ਪਹੁੰਚ ਗਈ ਤਾਂ ਅੱਧਾ ਰਾਜ ਤੈਨੂੰ ਦੇ ਦਾਂਗੇ। ਅਤੇ ਉਹ ਚੱਲਦੀ ਚੱਲਦੀ ਜਦੋਂ ਇਸ ਜਗ੍ਹਾ 'ਤੇ ਆਈ, ਰਾਜੇ ਦੇ ਨੌਕਰਾਂ ਦੇ ਮਨ 'ਚ ਬੇਈਮਾਨੀ ਆ ਗਈ ਵੀ ਉਹਨਾਂ ਨੇ ਰੱਸੀ ਕੱਟਤੀ ਅਤੇ ਉਹ ਨਟਣੀ ਵਿਚਾਰੀ ਇੱਥੇ ਝੀਲ ਦੇ ਵਿੱਚ ਡਿੱਗ ਗਈ ਅਤੇ ਰਾਜੇ ਨੇ ਉਹਦੀ ਯਾਦ ਦੇ ਵਿੱਚ ਫਿਰ ਇੱਥੇ ਜਗ੍ਹਾ ਜ਼ਰੂਰ ਬਣਾਤੀ। ਇਹ ਸਾਹਮਣੇ ਜਿਹੜੀ ਜਗ੍ਹਾ ਦੇ ਕੋਲ ਦੀ ਆਪਾਂ ਲੰਘ ਰਹੇ ਹਾਂ ਹੁਣ ਆਪਣੀ ਬੋਟ, ਇਹ ਉਹ ਨਟਣੀ ਦੀ ਯਾਦ ਦੇ ਵਿੱਚ ਬਣਾਈ ਵੀ ਹੈ ਜਗ੍ਹਾ ਝੀਲ ਦੇ ਵਿੱਚ। ਆਹ ਆ ਗਿਆ ਜੀ ਹੋਟਲ ਤਾਜ, ਝੀਲ ਦੇ ਵਿੱਚ, ਲੇਕ ਪਚੋਲਾ ਝੀਲ ਦੇ ਵਿੱਚ ਵਿਚਾਲੇ, ਬਹੁਤ ਸੋਹਣਾ ਔਰ ਬਹੁਤ ਮਹਿੰਗਾ ਵੀ। ਅਤੇ ਇਸ ਹੋਟਲ ਦੇ ਵਿੱਚ ਆਉਣ ਦੇ ਲਈ ਤੁਹਾਨੂੰ ਵੱਖਰੇ ਤੌਰ 'ਤੇ ਬੁਕਿੰਗ ਲੈਣੀ ਪੈਂਦੀ ਹੈ, ਫਿਰ ਤੁਸੀਂ ਆ ਸਕਦੇ ਹੋ। ਉਂਝ ਆਪਣੀ ਬੋਟ ਆ ਜਿਹੜੀ ਉਹ ਸਾਰੇ ਚੀਜ਼ਾਂ ਦੇ ਵਿੱਚ ਝੀਲ ਦੇ ਬਣੀ ਉਹਨਾਂ ਦੇ ਕੋਲ ਦੀ ਲੰਘਾ ਕੇ ਲੈ ਕੇ ਜਾਂਦੇ ਆ। ਨਜ਼ਾਰਾ ਦੇਖਣ ਨੂੰ ਵਿਊ ਬਹੁਤ ਸੋਹਣਾ ਗਾ। ਹੋਟਲ ਤਾਜ ਦੇ ਦੂਸਰੀ ਸਾਈਡ ਦਾ ਨਜ਼ਾਰਾ ਦੇਖੋ ਦੂਸਰੇ ਪਾਸੇ ਤੋਂ। ਇਸ ਤਰ੍ਹਾਂ ਇਹ ਬੋਟ ਨੂੰ ਸਾਰੇ ਪਾਸੋਂ ਸਾਰਾ ਕੁਝ ਦਿਖਾ ਕੇ ਲੈ ਕੇ ਜਾਂਦੀ ਹੈ। ਪਹਿਲਾਂ ਸਾਡੇ ਮਨ ਸੀਗਾ ਸਾਨੂੰ ਸਿੱਧੀ ਸਾਨੂੰ ਜਗਮੰਦਰ ਹੋਟਲ 'ਤੇ ਲੈ ਜਾਣਗੇ ਮੰਦਰ 'ਤੇ, ਅਤੇ ਇਹ ਨਹੀਂ, ਇਸ ਤਰ੍ਹਾਂ ਘੁਮਾ ਕੇ ਲੈ ਕੇ ਜਾਂਦੇ ਹੈਗੇ ਆ, ਸਾਰਾ ਕੁਝ ਦਿਖਾ ਕੇ ਜਿਹੜਾ ਕੁਝ ਲੇਕ ਪਚੋਲਾ ਦੇ ਵਿੱਚ ਬਣਿਆ ਵਾ, ਸਾਰੇ ਪਾਸਿਆਂ ਤੋਂ ਘੁਮਾ ਘੁਮਾ ਕੇ ਲੈ ਕੇ ਜਾਂਦਾ। ਆਹ ਇੱਕ ਹੋਰ ਘਾਟ ਆ ਗਿਆ। ਇਸ ਤਰ੍ਹਾਂ ਦੇ ਬਹੁਤ ਸਾਰੇ ਇਹ ਝੀਲ ਦੇ ਕਿਨਾਰੇ 'ਤੇ ਘਾਟ ਬਣੇ ਨੇ।
ਉਹ ਸਮੁੰਦਰ ਦੇ ਝੀਲ ਲੇਕ ਪਚੋਲਾ ਦੇ ਵਿੱਚ, ਇਹ ਪਚੋਲਾ ਲੇਕ ਆ, ਵਿੱਚ ਬਹੁਤ ਸਾਰੀਆਂ ਹੋਰ ਵੀ ਮਤਲਬ ਬੋਟਸ। ਉਹ ਸਾਹਮਣੇ ਦੀਂਹਦਾ ਜਗ ਮੰਦਰ ਹੈ।
ਇੱਧਰ ਉਹ ਦੂਰ ਪਹਾੜੀਆਂ 'ਤੇ ਕਰਨੀ ਮਾਤਾ ਦਾ ਮੰਦਿਰ ਆ, ਰੋਪਵੇ ਰਾਹੀਂ ਲਿਜਾਇਆ ਜਾਂਦਾ ਮੰਦਿਰ 'ਤੇ।
ਉਹ ਦੂਰ ਪਹਾੜੀਆਂ ਦਿਸ ਰਹੀਆਂ ਨੇ। ਬਹੁਤ ਵੱਡੀ ਝੀਲ ਹੈ ਇਹ। ਅਸਲ ਦੇ ਵਿੱਚ ਐਂ ਲੱਗਦਾ ਜਿਵੇਂ ਸਮੁੰਦਰ ਵਾਂਗੂ ਜਾਂ ਸਾਗਰ ਵਾਂਗੂ ਹੁੰਦਾ। ਇਹ ਜਿਹੜੀ ਲੇਕ ਪਿਚੋਲਾ ਹੈ, ਬਹੁਤ ਵੱਡੀ ਝੀਲ ਆ।
ਲਓ ਜੀ, ਨੇੜੇ ਆ ਗਈ ਆਪਣੀ ਬੋਟ ਜਗਮੰਦਰ ਦੇ। ਅਸਲ ਦੇ ਵਿੱਚ ਇਹ ਮਹਾਰਾਜਾ ਜਗਤ ਸਿੰਘ ਜੀ ਸੀਗੇ ਜਿਹੜੇ ਇੱਥੋਂ ਦੇ ਮੇਵਾੜ ਕਿੰਗਡਮ ਦੇ, ਉਦੈਪੁਰ ਦੇ, ਉਹਨਾਂ ਨੇ ਇਹਨੂੰ ਬਣਵਾਇਆ ਸੀਗਾ। ਉਹਨਾਂ ਦੇ ਨਾਂ 'ਤੇ ਇਹਦਾ ਨਾਂ ਜਗਤ ਸਿੰਘ ਦੇ ਨਾਂ 'ਤੇ ਜਗਮੰਦਰ ਬਣ ਗਿਆ। ਅਤੇ ਇਹ ਇੱਕ ਛੋਟਾ ਜਿਹਾ ਆਈਲੈਂਡ ਆ। ਇੱਥੋਂ ਦੀ ਜਿਹੜੀ ਰੋਇਲ ਫੈਮਿਲੀ ਸੀਗੀ, ਗਰਮੀਆਂ ਦੇ ਵਿੱਚ ਜਾਣੀ ਕਿ ਇੱਥੇ ਇਹ ਆਪਣੀ ਮੌਜ ਮਸਤੀ ਦੇ ਲਈ ਆਉਂਦੇ ਸੀ, ਗਰਮੀਆਂ ਬਤੀਤ ਦੇ ਕਰਨ ਦੇ ਲਈ ਇਸ ਜਗ੍ਹਾ 'ਤੇ। ਅਤੇ ਇੱਥੇ ਇੱਕ ਛੋਟਾ ਜਿਹਾ ਮੰਦਿਰ ਵੀ ਬਣਿਆ ਵਾ ਅਤੇ ਹੋਟਲ ਵੀ ਹੈਗਾ। ਦੇਖਦੇ ਹਾਂ ਆਪਾਂ ਹੋਟਲ ਕਿਸ ਤਰ੍ਹਾਂ ਦਾ, ਕਿੰਨਾ ਕੁ ਮਹਿੰਗਾ। ਵੈਸੇ ਬਹੁਤ ਮਹਿੰਗੇ ਹੁੰਦੇ ਇਸ ਤਰ੍ਹਾਂ ਦੇ ਇੱਥੇ ਥਾਂ। ਅਤੇ ਹੁਣ ਆਪਾਂ ਇੱਥੇ ਬੋਟ ਆਪਣੀ ਘਾਟ 'ਤੇ ਲੱਗ ਰਹੀ ਆ ਕਿਨਾਰੇ 'ਤੇ, ਅਤੇ ਆਪਾਂ ਉਤਰਦੇ ਹਾਂ। ਅਤੇ ਇਹ ਹੈਗਾ ਜਗਮੰਦਰ।
ਲੋ ਜੀ, ਪਹੁੰਚ ਗਏ ਆਪਾਂ ਇਸ ਹੋਟਲ ਤੇ। ਜਗਮੰਦਰ ਦਾ ਜਿਹੜਾ ਘਾਟ ਆ ਇੱਕ ਬਣਿਆ ਹੋਇਆ, ਇੱਥੇ ਆਪਾਂ ਹੁਣ ਉਤਰਾਂਗੇ ਤੇ ਆਪਾਂ ਅੰਦਰੋਂ ਦੇਖਦੇ ਹਾਂ ਕੀ ਹੈਗਾ, ਤੁਹਾਨੂੰ ਦਿਖਾਉਂਦੇ ਹਾਂ। ਇਹ ਜਗਮੰਦਰ ਦੇ ਅੰਦਰੋਂ ਇੱਧਰ ਹੋਟਲ ਹੈਗਾ।
ਇਹ ਹੈ ਜਗਮੰਦਰ ਜੀ। ਇਸ ਆਈਲੈਂਡ 'ਤੇ ਰਾਇਲ ਫੈਮਿਲੀ ਦਾ ਆਪਣਾ ਨਿੱਜੀ ਮੰਦਰ ਸੀਗਾ ਬਣਿਆ ਹੋਇਆ ਇਹ ਉਸ ਸਮੇਂ ਦਾ, ਅਤੇ ਹੁਣ ਤਾਂ ਇਹ ਪਬਲਿਕ ਦੇ ਲਈ ਹੈਗਾ, ਇੱਕ ਟੂਰਿਸਟ ਪਲੇਸ ਬਣਿਆ ਵਾ ਹੁਣ ਤਾਂ ਇਹ।
ਐ ਆਪ ਦਿਸਦਾ ਅਗਲਾ ਸਾਰਾ ਕੁਛ। ਜਗਮੰਦਰ ਦੇ ਅੰਦਰ ਆ ਬਹੁਤ ਸਾਰੇ ਲੋਕ ਇੱਥੇ ਆਏ ਹੋਏ ਹੈਗੇ ਆ ਤੇ ਇਹਦੇ ਲਈ ਅਸੀਂ 2 ਦਿਨ ਪਹਿਲਾਂ ਵਾਪਸ ਹੋ ਗਏ ਤੇ ਅੱਜ ਫਿਰ ਉਹ ਤੀਜੇ ਦਿਨ ਸਾਨੂੰ 3 ਕੁ ਘੰਟਿਆਂ ਦੀ ਵੇਟਿੰਗ ਨਾਲ ਹੋਈ ਆ। ਕਰ ਲਓ, 3 ਕੁ ਘੰਟਿਆਂ ਨਾਲ ਵੇਟਿੰਗ ਦੇ ਨਾਲ ਅਸੀਂ ਉਡੀਕ ਕੇ ਲਾਈਨ 'ਚ ਲੱਗ ਕੇ ਫਿਰ ਇੱਥੇ ਪਹੁੰਚ ਸਕੇ ਹਾਂ।
ਹੁਣ ਤੁਸੀਂ ਇਸ ਨੂੰ ਜਗਤ ਮੰਦਰ ਨੂੰ ਜਿਹੜਾ ਹੈਗਾ ਘੁੰਮ ਕੇ ਦੇਖ ਰਹੇ ਹੋ, ਸਾਡੇ ਨਾਲ ਨਾਲ ਤੁਸੀਂ ਵੀ ਦੇਖ ਰਹੇ ਹੋ। ਵਿੱਚੋਂ ਅੰਦਰੋਂ ਆ ਹੋਏ ਜਿਹੜਾ ਆਈਲੈਂਡ ਬਣਿਆ ਇਹਦੇ ਵਿੱਚ, ਲੇਕ ਪਿਚੋਲਾ ਦੇ ਵਿੱਚ ਦੇਖੋ ਬਹੁਤ ਸਾਰੀ ਰੌਣਕ ਮੇਲਾ, ਬਹੁਤ ਰਸ਼ ਆ, ਬਹੁਤ ਭੀੜ ਭੜੱਕਾ। ਹਾਂ, ਸੁੰਦਰ ਬਹੁਤ ਆ, ਨਜ਼ਾਰਾ ਬਹੁਤ ਵਧੀਆ। ਭਾਵੇਂ 3 ਦਿਨ ਸਾਨੂੰ ਵੇਟ ਕਰਦਿਆਂ ਨੂੰ ਹੋ ਗਏ ਸੀ, ਟਿਕਟ ਨਹੀਂ ਸੀ ਮਿਲਦੀ ਕਿਉਂਕਿ ਲੰਬੀਆਂ ਭੀੜਾਂ ਸੀਗੀਆਂ। ਸੋਹਣਾ ਬਹੁਤ ਆ, ਪੁਰਾਣੇ ਦਰਖਤ ਬੜੇ ਭਾਰੇ। ਆਨੰਦ ਮਾਣਨ ਲਈ ਇੱਥੇ ਤੁਹਾਨੂੰ ਜ਼ਰੂਰ ਆਉਣਾ ਚਾਹੀਦਾ, ਪਰ ਆਫ ਸੀਜ਼ਨ 'ਚ ਆਓ ਥੋੜ੍ਹਾ ਜਿਹਾ। ਦੇਖੋ ਵਿੱਚ ਦੀ ਇਸ ਆਈਲੈਂਡ ਤੋਂ ਝੀਲ ਦਾ ਨਜ਼ਾਰਾ, ਕਮਾਲ ਦਾ ਵਿਊ ਬਣਦਾ ਸਾਰੇ ਪਾਸੇ। ਦੇਖੋ ਫਿਰ ਇੱਥੇ ਤੁਸੀਂ ਫੋਟੋਆਂ ਕਰ ਸਕਦੇ ਹੋ, ਯਾਦਾਂ ਬਣਾ ਸਕਦੇ ਹੋ ਆਪਦੀਆਂ। ਸਾਰੇ ਪਾਸਿਓਂ ਘੁੰਮ ਕੇ ਦੇਖ ਸਕਦੇ ਹੋ ਤੁਸੀਂ। ਉਹ ਸਾਹਮਣੇ ਆ ਗਿਆ ਸਿਟੀ ਪੈਲਸ। ਆਹ ਸਿਟੀ ਪੈਲਸ ਨੇੜੇ ਤੋਂ ਦਿਖਾ ਰਿਹਾ ਤੁਹਾਨੂੰ ਹੁਣ ਜ਼ੂਮ ਕਰਕੇ। ਇਹ ਜਗਮੰਦਰ, ਲੋਕ ਆਨੰਦ ਮਾਣ ਰਹੇ ਆ ਇੱਥੇ।
ਆਹ ਦੇਖੋ ਕਬੂਤਰ ਆਪਣੇ ਆਪ ਨੂੰ ਖੰਭਾਂ ਤੇ ਕਿਵੇਂ ਉਹ ਪਾਣੀ ਦਾ
ਥਾਂ ਤੇ ਮਤਲਬ ਫੁਹਾਰੇ ਚੱਲੀ ਜਾਂਦੇ ਆ। ਆਹ ਕਬੂਤਰ ਦੇਖੋ ਕਿਵੇਂ ਇਸ਼ਨਾਨ ਕਰ ਰਿਹਾ,
ਖੰਭਾਂ ਤੇ ਪਾਣੀ ਪਵਾ ਰਿਹਾ ਉਹਦੇ ਤੇ।
ਆਪਣੇ ਆਪਣੇ ਠੰਡਾ ਖੰਭ ਤਾਹਾਂ ਚੱਕ ਕੇ ਪਾਣੀ ਪਾ ਰਿਹਾ। ਰੈਸਟੋਰੈਂਟ ਹੈਗਾ ਇਹ, ਆਹ ਦੇਖ ਲਓ ਰੇਟ ਇਹਦਾ। ਇਹ ਤੁਸੀਂ ਸਕਰੀਨਸ਼ਾਟ ਲੈ ਕੇ ਇਹਦਾ ਭਾਈ ਰੇਟ ਲੈ ਲਿਓ, ਦੇਖ ਲਿਓ ਆਪੇ। ਤੇ ਇਹ ਤੁਹਾਨੂੰ ਦਿਖਾਤਾ, ਕੋਲੋਂ ਕੋਲੋਂ ਕਰਕੇ ਦਿਖਾ ਦਿੰਦੇ ਆ। ਲਓ ਜੀ, ਆਹ ਦੇਖੋ ਇੱਥੇ ਮਿਨਰਲ ਵਾਟਰ 110 ਰੁਪਏ ਦਾ ਜਿਹੜਾ, ਬਾਹਰ 20 ਰੁਪਏ ਦੀ ਬੋਤਲ ਮਿਲ ਜਾਂਦੀ ਹੈ।
ਵਾਹ,
ਹੈਂ
ਟੀ ਟ੍ਰੈਡੀਸ਼ਨਲ ਟੀ ਜਿਹੜੀ ਹੈ ਚਾਹੇ ਆਮ ਦੱਸ ਦੇ 250 ਰੁਪਏ ਦਾ ਕੱਪ ਆ। ਗ੍ਰੀਨ ਟੀ 250 ਦੀ,
ਹਾਂ
ਮਸਾਲਾ ਚਾਹ 350 ਦਾ। ਪਰ ਇਹਦੀ ਬੜਾ ਬਸ ਸੱਚੀ ਗੱਲ ਆ।
ਹਾਂ ਹਾਂ। ਸਪੈਸ਼ਲ ਕਿਸੇ ਦਾ ਸਵਾਗਤ ਕਰਨ ਲਈ ਬੈਠੀਆਂ। ਉਹ ਆ ਰਹੀ ਹੈ ਬੇੜੀ, ਜਿਹੜੇ ਵਿਦੇਸ਼ੀ ਆ ਉਹਨਾਂ ਦੇ ਹਾਰ ਹੂਰ ਪਾਉਂਦੇ ਹੋਣਗੇ।
ਆਹ ਪੈਸਾ ਜਿਹੜਾ ਸਜਾਇਆ ਹੋਇਆ ਕੋਈ ਕਾਰ ਨਾ
ਹੂੰ
ਠੀਕ ਆ।
ਹੂੰ ਲਓ ਜੀ, ਇਹ ਸਾਰੇ ਪਾਸਿਓਂ ਤੁਹਾਨੂੰ ਆਈਲੈਂਡ ਇਹ ਦਿਖਾ ਰਹੇ ਹੈਗੇ ਆ। ਇੱਕ ਤਰ੍ਹਾਂ ਦਾ ਆਈਲੈਂਡ ਹੀ ਆ ਜਗਮੰਦਰ ਆ ਜਿਹੜਾ ਇਹ।
ਬਸ ਉਹੀ ਆ, ਸਮੁੰਦਰ ਵਾਂਗੂ ਫੀਲਿੰਗ ਆ ਬਸ, ਸਮੁੰਦਰ ਹੀ ਸਮੁੰਦਰ ਆ।
ਹਾਂ, ਸਮੁੰਦਰ ਵਾਂਗੂ ਫੀਲਿੰਗ ਹੈਗੀ ਆ।
ਹਾਂ, ਫੀਲਿੰਗ ਹੈਗੀ ਆ ਹਨਾ।
ਹਾਂ, ਬਸ ਇਹ ਆ ਫੀਲਿੰਗ ਸਮੁੰਦਰ ਵਾਂਗੂ ਆ।
ਹਾਂ, ਜਿਹੜੇ ਉਧਰ ਨੂੰ, ਹਾਂ, ਜਿਹੜਾ ਕੋਈ ਨਹੀਂ ਜਾ ਸਕਦਾ ਉਧਰ ਨੂੰ।
ਉਹ ਐ ਵੀ ਮਹਿੰਗਾ ਖਾਸਾ ਗਾ ਇਹ, ਤੇ 600, 100 ਰੁਪਏ, 50 ਰੁਪਏ ਦਾ ਐਂਟਰੀ ਟਿਕਟ ਆ ਹਰੇਕ ਦੀ ਉੱਥੋਂ, ਤੇ 600 ਰੁਪਏ ਦੀ ਇਹਦੀ ਟਿਕਟ ਹੈਗੀ ਆ ਬੋਟਿੰਗ ਦੀ ਤੇ ਜਗਮੰਦਰ ਤੱਕ ਆਉਣ ਦੀ। ਤੇ ਜਿਹੜਾ ਸਨਸੈਟ ਵਾਲੀ ਮਤਲਬ ਬੋਟਿੰਗ ਆ, ਉਹ ਤਾਂ ਇਦੋਂ ਵੀ ਮਹਿੰਗੀ ਆ, ਤੇ 800 ਦੀ ਆ ਉਹ। ਤੇ ਇੱਥੋਂ ਆਪਾਂ ਤੋਂ ਤੁਹਾਨੂੰ ਪੈਸੇ ਲਾਉਣ ਦੀ ਲੋੜ ਨਹੀਂ ਹੈਗੀ। ਤੁਹਾਨੂੰ ਇਹੀ ਸਲਾਹ ਦਿੰਦੇ ਆ ਸਾਡੇ ਜਾਣ ਪਛਾਣ ਵਾਲਿਆਂ ਨੂੰ ਤਾਂ ਵੀ ਤੁਸੀਂ ਇੱਥੋਂ ਇਹ ਸਾਡੇ ਵਾਲੇ YouTube channel 'ਤੇ ਮਤਲਬ ਨਜ਼ਾਰਾ ਲੈ ਲਓ ਜਿਹੜਾ ਲੈਣਾ।
ਦੇਖੋ, ਹਾਂ, ਬਹੁਤ ਸੁੰਦਰ ਆ ਵਿਊ, ਬਹੁਤ ਸੋਹਣਾ ਬਣਦਾ, ਕਮਾਲ ਦਾ ਵਿਊ ਬਣਦਾ। ਦੇਖੋ ਤੁਸੀਂ ਇਹਦੇ, ਅਸੀਂ ਤੁਰੇ ਫਿਰਦੇ ਹਾਂ ਹੁਣ ਇੱਥੇ ਆਈਲੈਂਡ 'ਤੇ ਇਸ 'ਤੇ।
ਇੱਕ ਹੋਰ ਪੋਰਸ਼ਨ ਆ ਗਿਆ ਜੀ ਇੱਧਰ, ਆਪਾਂ ਇਹ ਦੇਖ ਲੈਂਦੇ ਹਾਂ ਹੁਣ। ਆਹ ਮਗਰਮੱਛ ਬਣਾਇਆ ਵਾ। ਹਾਂ, ਪੱਥਰ ਜਿਹਦਾ ਬਣਾਇਆ ਵਾ, ਅਸਲੀ ਤਾਂ ਨਹੀਂ ਹੈਗਾ।
ਅਸਲੀ ਤਾਂ ਨਹੀਂ,
ਅਸਲੀ ਨਹੀਂ ਹੈਗਾ, ਪੱਥਰ ਜਿਹਦੇ ਬਣਾਇਆ ਵਾ।
ਪਰ ਹੈ ਕਈ ਵਾਰੀ ਜਿਹੜੇ ਅਸਲੀ ਮੈਨੂੰ ਪੱਥਰ ਜਿਹੇ ਵਰਗੇ ਹੁੰਦਾ, ਮੈਂ ਤਾਂ ਕਈ ਵਾਰੀ ਦੇਖਿਆ ਉੱਥੇ।
ਇਹ ਇਹਦੇ ਬੈਕ ਸਾਈਡ ਤੋਂ ਆ ਗਿਆ, ਪਿੱਛੇ ਤੋਂ। ਇਹ ਜਗਮੰਦਰ ਦੇ ਪਿੱਛੇ ਤੋਂ ਦ੍ਰਿਸ਼ ਹੈਗਾ। ਤੁਹਾਨੂੰ ਸਾਰੇ ਪਾਸਿਆਂ ਤੋਂ ਆਪਣੇ ਚੈਨਲ ਤੇ ਦਿਖਾਤਾ। ਲਓ ਜੀ, ਇੱਕ ਹੋਰ ਬੋਟ ਦਾ ਆਪਾਂ ਸਵਾਗਤ ਕਰਦੇ ਹਾਂ। ਆ ਗਈ ਬੋਟ। ਤੇ ਆਪਾਂ ਇੱਥੇ ਘੰਟਾ ਡੇਢ ਘੰਟਾ ਬਿਤਾ ਲਿਆ ਤੇ ਖਾਣਾ ਪੀਣਾ ਕਰ ਲਿਆ, ਤੇ ਹੁਣ ਆਪਾਂ ਚੱਲੀਏ ਵਾਪਸੀ। ਚੱਲੇ ਹੁਣ ਆਪਾਂ ਵਾਪਸ ਚੱਲੇ ਹੁਣ ਆਪਾਂ।
ਤੇ ਵਾਪਸ ਦਾ ਛੇਤੀ ਲੈ ਜਾਣਗੇ।
ਵਾਪਸ ਤਾਂ ਸਿੱਧੇ ਹੀ ਲੈ ਜਾਣਾ ਇਹਨਾਂ ਨੇ ਵਾਪਸ ਤਾਂ। ਹਨਾ।
ਹੋਰ ਨਾਲੇ ਹੁਣ ਕਿਹੜਾ ਟਿਕਟ ਦਾ ਉਡੀਕ ਕਰਨੀ ਆ, ਹੁਣ ਤਾਂ ਆਈ ਜਾਂਦਾ ਜਾਂ ਬੈਠੇ।
ਇਹ ਦੇਖਿਆ ਦਾ ਆਪਾਂ ਜਗਮੰਦਰ ਤੋਂ ਹੁਣ ਆਪਾਂ ਚੱਲੇ ਆ ਵਾਪਸ। ਉਹ ਉੱਥੇ ਜਾਣਾ ਗਾ ਆਪਾਂ, ਉਹ ਉੱਥੇ ਸਾਹਮਣੇ। ਲਓ ਜੀ, ਲਾਗੇ ਨੇੜੇ ਵਾਪਸੀ ਸਫ਼ਰ। ਬਸ ਇੱਧਰ ਐ ਹੈਗਾ ਵੀ ਇੱਥੋਂ ਜਾ ਕੇ ਆਪਣੀ ਬੋਟਿੰਗ ਹੋ ਜਾਂਦੀ ਆ। ਇੱਕ ਤਰ੍ਹਾਂ ਨਾਲ ਝੀਲ ਜਿਹੜੀ ਹੈਗੀ ਵੱਡੀ ਆ, ਭੁਲੇਖਾ ਜਿਹਾ ਪੈਂਦਾ ਹੈਗਾ ਜਿਵੇਂ ਸਮੁੰਦਰ ਦੇ ਵਿੱਚ ਬੋਟਿੰਗ ਕਰਦੇ ਫਿਰਦੇ ਆ। ਤੇ ਉਹ ਜਗਮੰਦਰ ਦੇਖ ਆਉਂਦਾ ਹੈਗਾ, ਇੱਕ ਤਰ੍ਹਾਂ ਦਾ ਆਈਲੈਂਡ ਹੋ ਜਾਂਦਾ ਹੈਗਾ। ਤੇ ਉੱਥੇ ਖਾਣਾ ਪੀਣਾ ਕਰਦਾ, ਘੰਟੇ ਦੋ ਘੰਟਿਆਂ ਦੇ ਵਿੱਚ ਜਿੰਨਾ ਕੁ ਆਪਾਂ ਘੁੰਮਣਾ ਹੈਗਾ, ਵਾਪਸ ਜਿਹੜੀ ਮਰਜ਼ੀ ਬੋਟ ਦੇ ਵਿੱਚ ਆ ਸਕਦੇ ਹੈਗੇ ਆ। ਜਦੋਂ ਆਉਣਾ ਵਾਪਸ ਉਦੋਂ ਆ ਜਾਂਦਾ ਹੈਗਾ।
ਇਹ ਸੀਗਾ ਜਗਮੰਦਰ ਤੱਕ ਦਾ ਬੋਟ ਰਾਈਡਿੰਗ ਤੇ ਜਿਹੜਾ ਤੁਸੀਂ ਦੇਖਿਆ ਹੈਗਾ ਇਸ ਬਲੌਗ ਦੇ ਵਿੱਚ, ਤੇ ਉਮੀਦ ਕਰਦੇ ਹਾਂ ਸਾਡੇ ਨਾਲ ਨਾਲ ਤੁਹਾਨੂੰ ਵੀ ਇਹ ਵਧੀਆ ਲੱਗਿਆ ਹੋਊ, ਆਨੰਦ ਆਇਆ ਹੋਊ, ਤੁਸੀਂ ਵੀ ਬੋਟਿੰਗ ਕੀਤੀ ਹੋਣੀ ਆ ਨਾਲ ਦੀ ਨਾਲ ਸਾਡੇ।
ਇਸ ਦੇ ਨਾਲ ਹੀ ਆਪਣਾ ਜਿਹੜਾ ਹੈ Udaipur ਦਾ ਜਿਹੜਾ ਦੇਖਣੇ ਸੀ ਆਪਾਂ ਪੁਆਇੰਟ, ਉਹ ਕਵਰ ਕਰ ਲਿਆ ਆਪਾਂ, ਤੁਹਾਨੂੰ ਸਾਰੇ ਦਿਖਾ ਦਿੱਤੇ। 3 ਦਿਨ ਹੋ ਗਏ ਇੱਥੇ ਹੁਣ ਆਪਾਂ ਨੂੰ, ਅਤੇ ਹੁਣ ਆਪਾਂ ਇੱਥੋਂ ਨਿਕਲਾਂਗੇ ਕੁੰਭਲਗੜ੍ਹ ਕਿਲ੍ਹੇ ਨੂੰ, ਅਤੇ ਰਸਤੇ ਦੇ ਵਿੱਚ ਹਲਦੀ ਘਾਟੀ ਆਉਂਦਾ ਹੈਗਾ ਪੁਆਇੰਟ ਇੱਕ ਜਿਹੜਾ ਮਹਾਰਾਣਾ ਪ੍ਰਤਾਪ ਨਾਲ ਸੰਬੰਧਿਤ ਆ, ਉਹ ਦੇਖਾਂਗੇ ਜੀ ਆਪਾਂ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।